ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਹੈਗਾ ਆਪਣਾ ਨਵਾਂ ਬਲੌਗ ਤੇ ਅੱਜ ਧੁੱਪ ਤੇ ਮੱਕੀ ਦਾ ਬਣ ਰਿਹਾ ਅਚਾਰ। ਹੁਣ ਦਿਖਾਉਣੇ ਆ ਅੱਜ ਮੱਕੀ ਦਾ ਅਚਾਰ ਆਪਣਾ। ਆਹ ਖੜਾ ਆਪਣਾ ਫਾਰਮ ਟਰੈਕ ਆ, ਟੋਜਨ ਪਾ ਕੇ ਕੱਢੀ ਦੀਆਂ ਚੱਕਾਂ। ਮੀਂਹ ਪੈ ਗਏ ਨੇ ਇੱਥੇ ਤਾਂ ਚੈੱਕ ਕਰੋ ਅਜੇ ਆਈ, ਪਰ ਟਰੈਕਟਰ ਵਾਲੀ ਮਸ਼ੀਨ ਲਾਈ ਆਪਾਂ 4x4 John Deere ਆ। ਚੈੱਕ ਕਰੋ ਮਿੱਤਰੋ, ਆਹ 4x4 ਆਉਣ ਡਿਆ ਝੋਟਾ ਤੇ ਆਹ ਮੱਕੀ ਆ ਸਾਰੀ। ਸਿਰਾ ਲੱਗਣ ਡਿਆ ਬਾਈ। ਆਹ ਟਰਾਲੀ 'ਚ ਪੈਣ ਡਿਆ ਮਿੱਤਰੋ। ਝਟਕੇ ਕਰਦਾ ਹੁਣ, ਝਟਕੇ ਮਾਰਦੇ ਆ, ਬ੍ਰੇਕਾਂ ਤੇ ਆਉਂਦਾ ਮਿੱਤਰੋ, ਬਾਹਲਾ ਘੈਂਟ ਆ ਜੁਗਾੜ ਜਿਹਾ, ਮਸ਼ੀਨ ਦੀ ਲੋੜ ਹੀ ਨਹੀਂ। ਓਏ ਚੱਕ ਪਿਆ, ਓਏ ਚੈੱਕ ਕਰੋ, ਸਿਰਾ ਅਚਾਰ ਬਣ ਰਿਹਾ, ਬਹੁਤ ਘੈਂਟ ਆ। ਝੋਟਾ ਖਿੱਚੀ ਆਉਣ ਡਿਆ ਬਾਈ। ਇੱਧਰ ਵੀ ਹੈਗਾ ਅਜੇ ਮੱਕੀ, ਇੱਧਰ ਵੀ ਖੜੀ ਆ, ਹਜੇ ਹੋਰ ਬੜੀ ਖੜੀ ਆ। ਉਹ ਟਰਾਲੀ ਉਹਦੇ ਪਿੱਛੇ ਪਾ ਦੀ ਆ ਤੇ ਉਹਦੇ ਮਗਰ ਟਰਾਲੀ ਪਾ ਕੇ ਟਰੈਕਟਰ ਪਿੱਛੇ ਫੇਰ ਭਰਦੇ ਆ। ਬਾਹਲਾ ਘੈਂਟ ਆ ਪ੍ਰੋਸੀਜਰ ਆ। ਤੇ ਆਹ ਆਪਣਾ ਇਹ ਟਰੈਕਟਰ ਇਹਦੇ ਪਿੱਛੇ ਪਾ ਕੇ ਜਿੱਧਰ ਲਿਜਾਣੀ ਆਪਾਂ ਲਾਉਣੀ ਉੱਥੇ ਫਾਰਮ। ਤੇ ਉਹਦੇ ਪਿੱਛੇ ਆਪਣਾ ਉਹ ਚੈੱਕ ਕਰੋ ਮੁੰਡਿਓ, ਇਹ ਵੀ ਸਹੀ ਆ, ਮਸ਼ੀਨ ਨਾਲ ਮਿਲੇ ਦਾ ਟਰੈਕਟਰ ਜੌਂਡੀਅਰ ਆਪਣਾ 4x4 ਝੋਟਾ ਹੈਗਾ ਇਹ ਵੀ। ਤੁਸੀਂ ਆਪ ਹੀ ਦੇਖ ਸਕਦੇ ਹੋ, ਭੈਣ ਚੋ ਟੋਚਨ ਪਾ ਕੇ ਕੱਢਣਾ ਪੈਂਦਾ ਟਰੈਕਟਰ। ਬਾਕੀ ਜੇ ਨਿਕਲ ਜੇ ਤਾਂ ਨਿਕਲ ਜੇ, ਜੇ ਫਸ ਜੇ ਤੇ ਇੱਕ ਫਸ ਹੀ ਜਾਂਦੀ ਆ ਟਰਾਲੀ। ਆਹ ਚੈੱਕ ਕਰੋ ਮਿੱਤਰੋ। ਬਾਕੀ ਮੀਂਹ ਕਰਕੇ ਆ ਜੇ ਥੋੜਾ ਰੇਤਲਾ ਥਾਂ ਤਾਂ ਵੀ ਬਚਾਅ ਹੈਗਾ। ਤੇ ਆਪਾਂ ਨਵੀਂ ਨਵੀਂ ਹੋਰ ਵੀਡੀਓ ਲੈ ਕੇ ਆਵਾਂਗੇ ਤੇ ਇਦਾਂ ਹੀ ਵੀਡੀਓ ਨਾਲ ਸਾਡੇ ਬਣੇ ਰਹੋ। ਸਾਰਾ ਤਾਂ ਥੱਲੇ ਡਿੱਗ ਜਾਂਦਾ ਕਿ ਜਦੋਂ ਮੋੜ ਮੋੜ ਤੋਂ ਇੰਨਾ ਪੱਤਾ ਤਾਂ ਡਿੱਗਣਾ ਹੀ ਆ, ਬਾਕੀ ਇੰਨਾ ਨਹੀਂ ਹੁੰਦਾ। ਬਾਕੀ ਹੁਣ ਝੋਟੇ ਲੱਗੇ ਹੋਏ ਆ, ਟਰਾਲੀ ਫੁੱਲ ਇੱਕ ਭੇਜਤੀ ਆ, ਦੂਜੀ ਲੱਗੀ ਹੋਈ ਆ। ਟਰਾਲੀ ਲਾਹ ਕੇ ਉਹ ਵੀ ਤੁਹਾਨੂੰ ਦਿਖਾਵਾਂਗੇ, ਤੇ ਵੀਡੀਓ ਨਾਲ ਬਣੇ ਰਹੋ। ਘੈਂਟ ਖੜੀ ਮੱਕੀ ਬਾਈ, ਬਹੁਤ ਵਧੀਆ ਬੀਜ ਨਿਕਲਿਆ, ਛੱਲੀ ਵੀ ਐਂ ਬਹੁਤ ਵਧੀਆ, ਬਿਲਕੁਲ ਘੈਂਟ ਮਿੱਤਰੋ। ਟਰਾਲੀ ਗਈ ਭਰ। ਫਾਰਮ 60। ਚੱਕ ਮਿੱਤਰੋ, ਕਰਤਾ ਪੱਟੂ ਨੇ ਚੌਥਾ ਗੇਅਰ। ਤੇ ਉਹ ਟਰਾਲੀ ਭਰ ਗਈ, ਉੱਥੇ ਪਾਉਣਗੇ।
ਇਧਰੋਂ ਆ ਗਿਆ ਟਰੈਕਟਰ ਹੁਣ ਆਪਣਾ, ਆ ਜਾਂਦਾ ਝੋਟਾ। ਆ ਗਿਆ ਫਾਰਮ ਕੋਲ 60 ਚਾਰ ਟਰਾਲੀ 'ਚ। ਘੈਂਟ ਬਣ ਰਿਹਾ, ਛੱਲੀ ਬਹੁਤ ਵਧੀਆ, ਚੈੱਕ ਕਰੋ। ਤੇ ਮਿੱਤਰੋ, ਸਾਰਾ ਬੰਨਾ ਜੀ ਆਪਣੇ ਫਾਰਮ ਤੇ ਬਹੁਤ ਘੈਂਟ ਆ। ਝੋਟਾ ਚੱਲਿਆ ਲੈ ਕੇ। ਮਿੱਤਰੋ, ਝੋਟੇ ਲੱਗੇ ਹੁੰਦੇ ਆ। 4x4 John Deere ਵੀ ਪਾਤਾ ਆਪਾਂ। ਸਿਰਾ ਬਾਈ, ਉਹ ਬਾਕੀ ਖੁੱਭ ਜਾਂਦਾ ਸੀ ਆਪਣਾ ਦੂਜਾ ਫਾਰਮ 60, ਇਸ ਲਈ 4x4 ਆਪਾਂ ਦੂਜੀ ਤਰ੍ਹਾਂ ਕਰਤਾ ਨਾਲ, ਇਹ ਖੁੱਭਦਾ ਨਹੀਂ ਇੱਦਾਂ। ਝੋਟੇ ਤਬਾਹੀ ਪਾਈ ਆਉਣ ਡੇ ਆ। ਘੈਂਟ ਸਿਰਾ। 4x4 ਦੋਵੇਂ ਕਰਤੇ ਜੌਂਡੀਅਰ ਝੋਟੇ। ਵੇਖੋ ਆਉਂਦੇ ਝੋਟੇ ਵੀ ਛਾਲਾਂ ਮਾਰਦੇ। ਚੱਕ ਵੀ ਮਿੱਤਰੋ। 4x4 ਆ ਵੀਰੇ, ਝੋਟੇ ਜਿੰਨਾ ਜ਼ੋਰ ਆ। ਮਿੱਤਰੋ, ਆਹ ਲਾਉਣਾ ਡੰਡਾ ਜਿਹਾ ਉਹਦੇ ਉੱਤੇ। ਆਹ ਲਾਤਾ ਬਾਈ। ਝੋਟੇ ਚੱਲ ਪਏ ਆਪਣੇ, ਚੈੱਕ ਕਰੋ। 4x4 ਲਾਇਆ ਦੋਵੇਂ ਜੌਂਡੀਅਰ ਜੀ ਆਉਣ ਡੇ ਆ। ਮਿੱਤਰੋ, ਹੁਣ ਚੱਲ ਪਿਆ, ਜੀ ਆਉਣ ਡੇ ਆ ਝੋਟੇ। ਲੈ ਮਿੱਤਰੋ। ਲੱਗ ਕੇ ਪਾਣੀ ਆਪਾਂ।
ਪਿੱਛੇ ਲਿਖਿਆ ਹੋਇਆ ਸਾਰਾ ਕੁਝ, ਕੀ ਲਿਖਿਆ?
ਹੁਣ ਆਪਾਂ ਆ ਗਿਆ ਟਰੈਕਟਰ ਤੇ। ਆਪਾਂ ਆ ਗਏ ਥੱਲੇ ਮਿੱਤਰੋ।
ਲਓ ਵੀ ਮਿੱਤਰੋ, ਕੱਢਤਾ ਟਰੈਕਟਰ ਆਪਾਂ। ਤੇ ਮਿੱਤਰੋ, ਉਹ ਆ ਗਈ ਦੂਜੀ ਟਰਾਲੀ, ਆਹ ਟਰਾਲੀ ਗਈ ਭਰੀ। ਹੁਣ ਆਪਾਂ ਚੱਲਦੇ ਆਂ ਘਰੇ, ਫਿਰ ਤੁਹਾਨੂੰ ਦਿਖਾਉਣੇ ਆ। ਬਾਕੀ ਹੁਣ ਤਾਂ ਟੋਜਨ ਪਾ ਕੇ ਟਰਾਲੀ ਨਿਕਲ ਹੀ ਜਾਂਦੀ ਆ। ਉਹ ਮਿੱਤਰੋ, ਸ਼ਾਮ ਦੇ ਵੱਜ ਗਏ ਆ 5 ਤੇ ਆਹ ਵੱਢਤਾ ਸਾਰਾ ਆਪਾਂ, ਤੇ ਆਪਾਂ ਚਲੇ ਗਏ ਸੀ ਘਰੇ। ਚੱਕ ਵੀ ਲੱਗੇ ਆਉਂਦੇ ਝੋਟੇ। ਪਿੱਛੇ ਆਉਂਦੇ ਆ। ਮੈਂ ਤੇ ਚਾਚਾ ਇੱਥੇ ਖੜੇ ਆ। ਪਿੱਛੇ ਰਹਿ ਗਿਆ ਸਾਰਾ, ਇੱਧਰ ਰਹਿ ਗਿਆ ਥੋੜਾ ਜਿਹਾ, ਆਲਮੋਸਟ ਸਾਰਾ ਕੰਪਲੀਟ ਆ। ਵੀ ਮਿੱਤਰੋ, ਇੱਥੇ ਆ ਗਏ ਹੁਣ ਇੱਧਰ ਦੀ ਚਾਰਾ ਟਰਾਲੀ ਫੁੱਲ। ਚੱਲ ਵੇ ਝੋਟਾ, ਲੈ ਵੀ ਮਿੱਤਰਾ, ਭਰ ਦੇ ਟਰਾਲੀ ਫੁੱਲ। ਤੇ ਆ ਮਿੱਤਰੋ, ਹੋ ਗਿਆ ਸਾਰਾ ਕੰਪਲੀਟ ਵਿਆਹ ਤੇ ਉਹ ਚੱਲੀ ਜਾਂਦਾ। ਮਿੱਤਰੋ, ਟੋਜਨ ਪਾ ਰਿਹਾ, ਖੁੱਭ ਗਿਆ ਟਰੈਕਟਰ। ਲਓ ਜੀ ਮਿੱਤਰੋ, ਸਾਰਾ ਹੋ ਗਿਆ ਕੰਪਲੀਟ। 7 ਵੱਜ ਗਿਆ, ਬਸ ਆਹੀ ਰਹਿ ਗਿਆ ਦੋ ਲਾਈਨਾਂ। ਸਾਰਾ ਹੋ ਗਿਆ ਡਨ, ਕੰਮ ਕੰਪਲੀਟ।
ਆਹੀ ਇੱਕ ਲਾਉਣਾ ਬਸ।
ਚੱਕੋ ਜੀ। ਕੰਮ ਹੋ ਗਿਆ ਕੰਪਲੀਟ, ਵੱਢੀ ਗਈ ਸਾਰੀ। ਤੇ ਉਹ ਕੱਲ੍ਹ ਨੂੰ ਬਣਾਵਾਂਗੇ। ਤੇ ਮਿਲਦੇ ਆ ਨੈਕਸਟ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।